ਭਾਊ ਜੀ, ਜ਼ਿੰਦਗੀ ਇੱਕ ਸੰਘਰਸ਼ ਵਾ। ਜਿਹੜੇ ਵੀਰ ਭੈਣ ਭਰਾ ਪਰੇਸ਼ਾਨ ਆ ਨਾ ਆਪਣੀ ਜ਼ਿੰਦਗੀ ਤੋਂ, ਆਹ ਭੈਣ ਵੱਲ ਦੇਖ ਲਓ। ਹਿੰਮਤ ਤੇ ਹੌਸਲਾ ਹੋਵੇ ਨਾ ਜਦੋਂ, ਜ਼ਿੰਦਗੀ ਕਿੰਨੀ ਵੀ ਔਖੀ ਤੇ ਮੁਸ਼ਕਲ ਹੋਵੇ ਨਾ, ਉਹਨੂੰ ਸੌਖੀ ਹੌਸਲੇ ਵਾਲੇ ਬਣਾ ਹੀ ਲੈਂਦੇ। ਇਸ ਭੈਣ ਦੇ ਦੋਨੇ ਹੱਥ ਹੈ ਨਹੀਂ ਤੇ ਪੈਰਾਂ ਦੇ ਨਾਲ ਹੀ ਫੁਲਕਾ ਵੇਲਦੀ ਆ, ਪੈਰ ਨਾਲ ਹੀ ਥੱਲਦੀ ਆ ਤੇ ਪੈਰ ਦੇ ਨਾਲ ਹੀ ਸੁੱਕਾ ਆਟਾ ਲਾਉਣਾ। ਦੇਖੀ ਜਾਇਓ ਸਾਰੀ ਵੀਡੀਓ। ਵਾਹ ਵੀ ਸਲਾਮ ਇਸ ਭੈਣ ਦੀ ਹਿੰਮਤ ਨੂੰ। ਵੇਖੋ, ਰੋਟੀ ਵੀ ਤਵੇ ਦੇ ਉੱਤੇ ਤੱਤੇ ਤੇ ਪੈਰ ਦੇ ਨਾਲ ਹੀ ਥੱਲ ਕੇ, ਖਰੇ ਕਿੰਨਾ ਟਾਈਮ ਲੱਗਿਆ ਹੋਊ ਇਸ ਭੈਣ ਨੂੰ ਇਸ ਤਰ੍ਹਾਂ ਕਰਨ ਲੱਗਿਆ, ਪਰ ਇਹਨੇ ਹੌਸਲਾ ਨਹੀਂ ਛੱਡਿਆ। ਜਿਹੜੇ ਵੀਰ ਭੈਣ ਭਰਾ ਕਿਸੇ ਬਿਜ਼ਨਸ ਤੋਂ ਫੇਲ ਹੋ ਜਾਂਦੇ ਜਾਂ ਕੋਈ ਸਰੀਰਕ ਤੰਗੀ ਤੋਂ ਪਰੇਸ਼ਾਨ, ਉਹ ਆ ਭੈਣ ਵੱਲ ਵੇਖ ਲਓ। ਰੱਬ ਇਹਨੂੰ ਨਾ ਸੁੱਖ ਦੇਵੇ, ਕਿਸੇ ਤਰੀਕੇ ਨਾਲ ਦੇਵੇ, ਇਹਦੇ ਬੱਚੇ ਇੰਨੇ ਕਾਮਯਾਬ ਹੋ ਜਾਣ ਕਿ ਇਹਨੂੰ ਵਿਚਾਰੀ ਨੂੰ ਆਹ ਸੰਘਰਸ਼ ਨਾ ਕਰਨਾ ਪਵੇ। ਰੱਬ ਕਰੇ ਕਿ ਇੰਨੇ ਪੜ੍ਹ ਲਿਖ ਜਾਣ, ਚੰਗੇ ਅਹੁਦਿਆਂ 'ਤੇ ਪਹੁੰਚ ਜਾਣ। ਤੇ ਇਹ ਭੈਣ ਜਿਹੜੀ, ਇਹ ਬੜਾ ਮੁਸ਼ਕਲ ਕੰਮ ਆ ਦੋਸਤੋ, ਕੋਈ ਛੋਟੀ ਗੱਲ ਨਹੀਂ ਗੀ। ਰੋਟੀ ਹੱਥਾਂ ਨਾਲ ਵੇਲੀਏ ਨਾ ਤੇ ਪੂਰਾ ਜ਼ੋਰ ਲੱਗ ਜਾਂਦਾ, ਤੇ ਪੈਰਾਂ ਨਾਲ ਵੇਲ ਕੇ ਰੋਟੀ ਤੇ ਪੈਰਾਂ ਨਾਲ ਹੀ ਪੇੜਾ ਕਰਕੇ, ਉਹ ਵਾਹ ਮੇਰੇ।